ਸਵਾਗਤ ਹੈ ਦਰਸ਼ਕੋ, ਇਸ ਵਕਤ ਅਸੀਂ ਦੀਨਾ ਸਾਹਿਬ ਦੇ ਵਿੱਚ ਮੌਜੂਦ ਹਾਂ, ਅ, ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਮੱਲ ਮਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਪਰਮਜੀਤ ਕੌਰ ਨੇ ਵੱਡੀ ਲੀਡ ਦੇ ਨਾਲ ਜਿਹੜਾ ਆਪਣੇ ਵਿਰੋਧੀਆਂ ਨੂੰ ਹਰਾ ਕੇ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਝੰਡਾ ਬੁਲੰਦ ਕੀਤਾ ਹੈ ਬਲਾਕ ਸੰਮਤੀ ਜੋਨ ਦੀਨਾ ਸਾਹਿਬ ਤੋਂ। ਇਸ ਵਕਤ ਮੇਰੇ ਨਾਲ ਅ, ਬੀਬੀ ਪਰਮਜੀਤ ਕੌਰ ਜੀ, ਸਭ ਤੋਂ ਸੀਨੀਅਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅ, ਆਗੂ ਭੋਲਾ ਸਿੰਘ ਜੀ ਸਰਪੰਚ, ਜਿਹੜੇ ਕਿ ਦੀਨਾ ਸਾਹਿਬ ਦੇ ਸਾਬਕਾ ਸਰਪੰਚ ਵੀ ਨੇ, ਸ਼੍ਰੋਮਣੀ ਅਕਾਲੀ ਦਲ ਦੀਆਂ ਸੀਨੀਅਰ ਸਫਾਂ 'ਚ ਵਿੱਚ। ਤੇ ਆਪਾਂ ਪਹਿਲਾਂ ਸਰਪੰਚ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਸਰਪੰਚ ਸਾਹਿਬ, ਦੀਨਾ ਸਾਹਿਬ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਹੋਇਆ।
ਅਸੀਂ ਰੀਅਲ ਕੀ ਫੈਕਟ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਘਰੇ ਆ ਕੇ ਸਾਡੀ ਇੰਟਰਵਿਊ ਰਿਕਾਰਡ ਕੀਤੀ।
ਫੈਕਟ
ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਤੇ ਸਾਬਕਾ ਸੰਮਤੀ ਮੈਂਬਰ ਡਾਕਟਰ ਅਜਮੇਰ ਸਿੰਘ ਦੀਨਾ, ਪਰਮਜੀਤ ਕੌਰ ਧਾਲੀਵਾਲ ਉਹਨਾਂ ਦੀ ਪਤਨੀ ਹੈ। ਆਪਣੀ ਜਿੰਨੀ ਸੰਮਤੀ ਦੀਆਂ ਚੋਣਾਂ ਹੋਈਆਂ, ਸਭ ਤੋਂ ਵੱਧ ਵੋਟਾਂ ਨਾਲ ਪਰਮਜੀਤ ਕੌਰ ਧਾਲੀਵਾਲ ਜਿੱਤੇ ਹੈ।
ਹੂੰ
ਅਸੀਂ ਆਸ ਕਰਦੇ ਹਾਂ ਪਾਰਟੀ ਲਈ ਜਿੰਨੀ ਕੁ ਸੇਵਾ ਇਹਨਾਂ ਨੇ ਕਰੀ ਹੈ, ਹਰੇਕ ਦਾ ਹੀ ਦਿਲ ਕਰਦਾ ਹੁੰਦਾ ਮੈਂ ਐ ਐ ਐ।
ਹੂੰ ਬਿਲਕੁਲ।
ਉਹ ਪਾਰਟੀ ਨੇ ਸੋਚਣਾ। ਅਸੀਂ ਸਭ ਤੋਂ ਵੱਧ ਜੇ ਲਾਈਕ ਕਰਦੇ ਆਂਗੇ ਦੋਨੇ ਪਰਿਵਾਰ,
ਹੂੰ ਹੂੰ
ਤੁਹਾਨੂੰ ਪਤਾ ਹੈ ਖਨਮੁਖ ਭਾਰਤੀ ਜੀ, ਪਾਰਟੀ ਨੇ ਸਾਡੇ ਕੋਲੇ ਕੈਂਡੀਡੇਟ ਭੇਜੇ ਆ ਸੁਖਬੀਰ ਜੀ ਨੇ, ਹਨਾ, ਰਾਜਵਿੰਦਰ ਸਿੰਘ।
ਜੀ
ਚਲੋ ਉਹ ਤਾਂ ਸੱਤ ਵਚਨ ਨਹੀਂ ਹੁੰਦਾ ਹਨਾ ਜਿਹੜਾ ਭੇਜਤਾ ਹੈਗਾ।
ਹੂੰ
ਅਸੀਂ ਸਾਰਿਆਂ ਨੂੰ ਪਸੰਦ ਕਰਦੇ ਆਂਗੇ, ਪਰ ਇਸ ਪਰਿਵਾਰ ਨੇ ਚਾਲੀ ਸਾਲਾਂ ਤੋਂ ਧੱਕੇ ਹੀ ਖਾਧੇ ਆ। ਮੈਂ ਆਪਦੇ ਅੱਖੀਂ ਦੇਖਿਆ ਹੈਗਾ ਡਾਕਟਰ ਅਜਮੇਰ ਸਿੰਘ ਸਕੂਟਰ ਤੇ, ਮੋਟਰਸਾਈਕਲ ਤੇ ਮੋਗੇ ਜਾਓ, ਅੱਜ ਧਰਮਕੋਟ ਹੈ, ਕਈ ਵਾਰੀ ਕਿਸੇ ਨੂੰ ਟਾਂਕੇ ਲੈ ਜਾਣਾ, ਕਈ ਵਾਰੀ ਇਕੱਲੇ ਲੈ ਜਾਣਾ ਵਿਚਾਰੇ ਨੇ।
ਬਿਲਕੁਲ, ਅਸੀਂ ਦੇਖਦੇ ਰਹੇ ਹਾਂ, ਬਹੁਤ ਪੁਰਾਣਾ ਜਾਣੀ ਅ, ਇਹਨਾਂ ਦਾ।
ਫਿਰ ਉਸ ਪਰਿਵਾਰ ਨੂੰ ਥੋੜਾ ਜਿਹਾ ਹੁੰਦਾ ਹੀ ਹੈ, ਪ- ਕਿਤੇ ਮਾਯੂਸ ਹੁੰਦਾ ਜ਼ਿੰਦਗੀ 'ਚ, ਕਿਤੇ ਕਿਵੇਂ ਹੁੰਦਾ। ਪਾਰਟੀ ਨੇ ਜੋ ਹੁਕਮ ਕਰਤਾ, ਹੁਣ ਜਨਰਲ ਚੋਣ ਸੀਗੀ ਚਾਰ ਪਿੰਡਾਂ 'ਚ ਤੇ ਫੋਨ ਆ ਗਿਆ ਚੇਅਰਮੈਨ ਦਾ ਭਾਰਤੀ ਦਾ ਵੀ ਡਾਕਟਰ ਸਾਹਿਬ ਆ ਜਾਓ, ਜਾਂ ਸਰ ਫਾਈਲ ਬਣਾ ਕੇ ਕਿਸੇ ਨੂੰ ਕਹੋ ਨਹੀਂ, ਜਾਣੀ ਕਿ ਪਰਿਵਾਰ ਦੀ ਬਹੁਤ ਵੱਡੀ ਲੋਕਾਂ ਨੇ ਯਾਰ ਜਿੰਨਾ ਸਤਿਕਾਰ ਕੀਤਾ, ਸਾਨੂੰ ਆਪ ਨੂੰ ਆਸ ਨਹੀਂ ਸੀ ਦੋਨਾਂ ਪਰਿਵਾਰਾਂ ਨੂੰ ਵੀ ਸਾਨੂੰ ਕਿਉਂ ਇੱਕ ਸੌ ਛੱਬੀ ਤੋਂ ਸਿੱਧਾ ਹੀ ਐ ਉੱਡ ਗਿਆ ਜਹਾਜ਼।
ਜੀ ਹੂੰ ਹੂੰ ਔਰ ਵੋਟਾਂ ਵਾਲਾ ਵੀ ਬਹੁਤ ਲੋਕਾਂ ਨੇ ਬਿਲਕੁਲ ਬਿਲਕੁਲ।
ਹਨਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਉਹਦੇ ਵੀ ਇੰਟਰਵਿਊ ਲਈ ਹੈਗੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਇਹਦੇ ਵਿੱਚ ਅ, ਕੋਈ ਸ਼ੱਕ ਨਹੀਂ।
ਹਾਂ।
ਤੇ ਅ, ਕਿਵੇਂ ਵਰਕਰਾਂ ਦੇ ਵਿੱਚ ਪੂਰਾ ਜੋਸ਼ ਹੈ?
ਬਹੁਤ ਜ਼ਿਆਦਾ ਜੋਸ਼ ਆ, ਸਤਾਈ ਸਤਾਈ ਕਰੀ ਜਾਂਦੇ ਹੁਣ ਤਾਂ। ਸੁੱਤੇ ਪਏ ਵੀ ਸਤਾਈ ਸਤਾਈ ਕਰਦੇ ਆ ਹਰੇਕ ਸਾਥ ਚ।
ਹਾਂ, ਸਤਾਈ ਦਾ ਮੁੰਡਾ। ਹੂੰ
ਆਪਾਂ ਨੂੰ ਵੀ ਸਵਾਲ ਲੈਣ ਦੀ ਆਦਤ ਹੈ ਪਿੰਡ 'ਚ ਗੇੜਾ ਦੇਣ ਦੀ, ਅਹ ਜਿੱਤ ਗਏ ਜੇ ਭਲਵਾਨੀ ਗੇੜਾ ਦਿੰਦਾ ਹੀ ਹੈ ਹਰੇਕ।
ਹਾਂ, ਬਿਲਕੁਲ ਬਿਲਕੁਲ।
ਮੈਂ ਤੇ ਤਿੰਦਰ ਦੀਨਾ ਨੇ ਸਾਰੇ ਪਿੰਡ 'ਚ ਗੇੜਾ ਗੂੜਾ ਦਿੱਤਾ। ਫਿਰ ਸਾਡੇ ਗੁਰਦੁਆਰਾ ਸਾਹਿਬ ਕਿਸੇ ਬਜ਼ੁਰਗ ਦਾ ਭੋਗ ਸੀ, ਉੱਥੇ ਵੀ ਗਏ।
ਹੂੰ
ਲੋਕ ਬਹੁਤ ਹੀ ਇੱਜ਼ਤ ਕਰਦੇ ਆ ਇਸ ਪਰਿਵਾਰ ਦੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਜੀ। ਸਭ ਤੋਂ ਪਹਿਲਾਂ ਆਪਾਂ ਕੈਂਡੀਡੇਟ ਬੀਬੀ ਪਰਮਜੀਤ ਕੌਰ ਜੀ ਨੂੰ ਵਧਾਈਆਂ ਦੇ ਦਈਏ। ਉਸ ਤੋਂ ਬਾਅਦ ਆਪਾਂ ਅਤਿੰਦਰ ਦੀਨਾ ਜੀ ਤੇ ਡਾਕਟਰ ਅਜਮੇਰ ਸਿੰਘ ਦੋਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਬੀਬੀ ਜੀ, ਬਹੁਤ ਬਹੁਤ ਮੁਬਾਰਕਾਂ, ਲੋਕਾਂ ਨੇ ਫਤਵਾ ਦਿੱਤਾ, ਬਹੁਤ ਖੁਸ਼ੀ ਹੈ।
ਹਾਂਜੀ, ਬਹੁਤ ਖੁਸ਼ੀ ਹੈ ਜੀ।
ਲੋਕਾਂ ਦਾ ਧੰਨਵਾਦ ਕਰਨਾ ਚਾਹੋਗੇ, ਵੋਟਰਾਂ ਦਾ?
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਮੇਰੇ ਭੈਣਾਂ ਨੇ, ਭਰਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਬਹੁਤ ਸਾਨੂੰ ਪਿਆਰ ਦਿੱਤਾ ਜੀ, ਬਹੁਤ ਪਿਆਰ, ਉਹਨਾਂ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ।
ਤੁਸੀਂ ਤਾਂ ਰਿਕਾਰਡ ਹੀ ਤੋੜਤੇ ਸਾਰੇ।
ਹਾਂਜੀ, ਉਹ ਕਿਰਪਾ ਮਾਲਕ ਦੀ ਜੀ।
ਜੀ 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 ਜੀ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਮੁਬਾਰਕਾਂ ਜੀ। ਸੋ ਆਪਾਂ ਅਤਿੰਦਰ ਦੀਨਾ ਜੀ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ। ਅਤਿੰਦਰ ਦੀਨਾ ਜੀ, ਤੁਹਾਨੂੰ ਦੱਸ ਦਈਏ ਜਿੱਥੇ ਡਾਕਟਰ ਅਜਮੇਰ ਸਿੰਘ ਜੀ ਉਹਨਾਂ ਦੇ ਸੁਪੁੱਤਰ ਨੇ, ਉੱਥੇ ਸਾਡੇ ਚੇਅਰਮੈਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ, ਸ਼ਹਿਰੀ ਪ੍ਰਧਾਨ ਖਨਮੁਖ ਭਾਰਤੀ ਜੀ ਉਹਨਾਂ ਦੇ ਅਸਿਸਟੈਂਟ ਨੇ, ਪੀਏ ਨੇ, ਉਹਨਾਂ ਦੇ ਨਾਲ ਵਿਚਰਦੇ ਨੇ, ਹਲਕੇ ਦੇ ਵਿੱਚ ਬੜਾ ਪਿਆਰ ਹੈ ਇਹਨਾਂ ਦਾ। ਅਤਿੰਦਰ ਜੀ, ਕਿਵੇਂ ਲੱਗ ਰਿਹਾ ਤੁਹਾਡੇ ਮਾਤਾ ਜੀ ਰਿਕਾਰਡ ਵੋਟਾਂ ਦੇ ਨਾਲ ਜਿੱਤੇ ਹੈ ਤੇ ਦੀਨਾ ਸਾਹਿਬ ਨੇ ਸਾਰੇ ਲਾਂਭੇ ਹੀ ਦੂਰ ਕਰਤੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੀਅਲ ਫੈਕਟ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਗ੍ਰਹਿ ਵਿਖੇ ਆ ਕੇ ਸਾਡੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ। ਤੇ ਜਿੱਦਾਂ ਤੁਸੀਂ ਪੁੱਛਿਆ ਵੀਰੇ ਪ੍ਰਦੀਪ, ਵਾਹਿਗੁਰੂ ਨੇ ਸਾਡਾ ਸਾਰਾ ਕੁਛ ਹੀ ਸਾਨੂੰ ਇੰਨਾ ਕੁ ਕੁਛ ਖੁਸ਼ੀਆਂ ਦਿੱਤੀਆਂ ਵੀ ਅਸੀਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ ਵਾਹਿਗੁਰੂ ਦਾ। ਤੇ ਮੈਂ ਸਾਰੇ ਪਿੰਡ ਦਾ, ਆਪਾਂ ਉੱਦੇ ਵੀ ਬੁਰਜ ਤੁਸੀਂ ਇੰਟਰਵਿਊ ਲਈ ਸੀਗੀ ਤੇ ਮੈਨੂੰ ਪਿੰਡ ਨੇ ਕਿਹਾ ਸੀਗਾ ਵੀ ਅਤਿੰਦਰ ਵੀ ਤੂੰ ਬਾਹਰਲੇ ਪਿੰਡ ਦੇਖ ਲੈ, ਪਿੰਡ ਅਸੀਂ ਆਪ ਦੇਖ ਲਾਂਗੇ।
ਹੂੰ ਹੂੰ
ਤੇ ਉਹ ਜਵਾਨ ਹੋਈ, ਉਹ ਸਾਡੇ ਪਰਿਵਾਰ ਨੂੰ ਪਿਆਰ ਦਿੱਤਾ। ਮੈਂ ਸਾਰੇ ਪਿੰਡਾਂ ਦਾ, ਕਿਉਂਕਿ ਸਾਰੇ ਪਿੰਡਾਂ 'ਚੋਂ ਸਾਡੀ ਲੀਡ ਵਧੀ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਦਾ ਕੋਟਨ ਕੋਟਨ ਮੇਰੇ ਪਰਿਵਾਰ ਵੱਲੋਂ ਧੰਨਵਾਦ ਕਰਦਾ।
ਹੂੰ
ਤੇ ਮੈਂ ਆਸ ਕਰਦਾ ਵੀ ਮੈਂ ਇਸ ਤੋਂ ਉਮੀਦਾਂ ਤੇ ਉਹਨਾਂ ਦੀਆਂ ਤੇ ਅਸੀਂ ਸਾਡਾ ਪਰਿਵਾਰ ਖਰਾ ਉਤਰੂਗਾ ਤੇ ਗਾਂਹ ਵੀ ਸਾਨੂੰ ਇਦਾਂ ਪਿਆਰ ਮਿਲਦਾ।
ਭਾਰਤੀ ਸਾਹਿਬ ਨੇ ਇੱਕ ਜਿਹੜਾ ਵੱਡਾ ਵਿਸ਼ਵਾਸ ਜਤਾਇਆ ਤੁਹਾਡੇ ਤੇ, ਬੁਲਾ ਕੇ ਜਿਹੜਾ ਇੱਕਦਮ ਹੁਕਮ ਕਰ ਦਿੱਤਾ ਕਿ ਤੁਸੀਂ ਚੋਣ ਲੜ ਰਹੇ ਹੋ।
ਦੇਖੋ ਜੀ ਪ੍ਰਦੀਪ ਵੀਰੇ, ਤੁਹਾਨੂੰ ਵੀ ਪਤਾ ਬਾਈ ਭਾਰਤੀ ਇੱਕ ਵਾਹਿਗੁਰੂ ਰੱਬ ਆ ਮੇਰਾ ਤੇ ਇੱਕ ਬਾਈ ਜੀ ਆ, ਉਹਨਾਂ ਦਾ ਹੁਕਮ ਮੇਰੇ ਲਈ ਇਲਾਹੀ ਹੁਕਮ ਆ, ਸਾਡੇ ਪਰਿਵਾਰ ਲਈ ਇਲਾਹੀ ਹੁਕਮ ਆ। ਬਾਈ ਜੀ ਦੇ ਨਾਲ ਮੇਰੇ ਡੈਡੀ ਜੀ ਦੀ ਉੱਨੀ ਸੌ ਤਰਾਸੀ ਵੇਲੇ ਦੀ ਦੋਸਤੀ, ਹਾਂ, ਕਿਉਂਕਿ ਡੈਡੀ ਜੀ ਪ੍ਰੈਕਟਿਸ ਕਰਦੇ ਹੁੰਦੇ ਸੀ ਤੇ ਉਹ ਮੈਡੀਕਲ ਤੇ ਬੰਦੇ ਹੁੰਦੇ ਸੀ।
ਸਾਂਝ ਹੈ। ਹੂੰ
ਤੇ ਬਾਈ ਜੀ ਮੈਨੂੰ ਆਪਦੇ ਇਹ ਜਿਹੇ ਬੇਟੇ ਵਾਂਗੂ ਪਿਆਰ, ਮੈਂ ਉਹਨਾਂ ਦੇ ਇਹ ਜਿਹੀ ਫੈਮਿਲੀ ਤੋਂ, ਤੁਹਾਨੂੰ ਤਾਂ ਸਾਰਾ ਪਤਾ ਹਨਾ, ਉਹ ਹਾਂ ਉਹਨਾਂ ਦਾ ਹੁਕਮ ਸਾਡੇ ਲਈ ਇਲਾਹੀ ਹੁਕਮ ਆ, ਜੋ ਵੀ ਹੋਊਗਾ।
ਮੈਨੂੰ ਪਤਾ, ਦੇਖਦੇ ਹਾਂ ਅਸੀਂ
ਕਿਉਂਕਿ ਉਹਦੇ ਮੌਕੇ ਤੇ ਅਸੀਂ ਜਵਾਹਰ ਸਿੰਘ ਵਾਲੇ ਸੀਗੇ, ਸਰਦਾਰ ਪੂਰਨ ਸਿੰਘ ਸਰਪੰਚ ਦੇ ਗ੍ਰਹਿ ਵਿਖੇ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਆਪਣੇ ਡੈਡੀ ਨੂੰ ਫੋਨ ਲਾ ਵੀ ਉਹਨੂੰ ਕਹਿ ਵੀ ਫਾਈਲ ਭਰਨੀ ਆ ਬਸ।
ਜੀ।
ਡੈਡੀ ਜੀ ਨੇ ਮੂਹਰੇ ਦੂਜੀ ਕਿੰਤੂ ਪਰੰਤੂ ਨਹੀਂ ਕਰੀ ਵੀ ਨਹੀਂ ਕਾਹ ਤੋਂ ਕਿਉਂ।
ਹੂੰ
ਯੈਸ।
ਜੀ। ਸੋ ਆਪਾਂ ਡਾਕਟਰ ਅਜਮੇਰ ਸਿੰਘ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ। ਕਿਵੇਂ ਅ, ਡਾਕਟਰ ਸਾਹਿਬ, ਖੁਸ਼ੀ ਮਹਿਸੂਸ ਹੋ ਰਹੀ ਹੈ? ਲੋਕਾਂ ਨੇ ਵੱਡਾ ਫਤਵਾ ਦਿੱਤਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੀ ਖਣਮੁਖ ਭਾਰਤੀ ਪੱਤੋ ਦੇ ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ, ਜਿਨ੍ਹਾਂ ਨੇ ਕਿ ਸਾਡਾ ਮਤਲਬ ਇਸ ਟਿਕਟ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਇਹਨਾਂ ਨੇ ਖਣਮੁਖ ਭਾਰਤੀ ਦਾ ਰੋਲ ਅਦਾ ਕੀਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦੂਸਰੇ ਨੰਬਰ ਤੇ ਜੋ ਵੀ ਸਾਡੀ ਮਤਲਬ ਵੋਟਾਂ ਦੀ ਮਤਲਬ ਹੋਇਆ, ਪਤਾ ਹੀ ਹੈ ਕਿ ਸਾਰੇ ਪਿੰਡਾਂ ਦੇ ਵਿੱਚੋਂ, ਚੌਹਾਂ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਵੱਧ ਚੜ੍ਹ ਕੇ ਸਾਡੀ ਮਤਲਬ ਮਦਦ ਕੀਤੀ ਹੈ। ਅਸੀਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦੇ ਹਾਂ। ਮੇਰੇ ਕੋਲ ਐਸੇ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਮੈਂ ਆਈ ਸਾਰੀ ਜਿੰਨੇ ਵੀ ਪਿੰਡਾਂ ਦੇ ਵਿੱਚ ਮਤਲਬ ਵੋਟਾਂ ਪਾਉਣ ਦੇ ਵਿੱਚ ਮਦਦ ਕੀਤੀ ਹੈ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅ, ਤੁਸੀਂ ਗੱਲਬਾਤ ਸੁਣੀ ਹੈ ਅਤਿੰਦਰ ਸਿੰਘ ਦੀਨਾ ਜੀ, ਬੀਬੀ ਪਰਮਜੀਤ ਕੌਰ, ਡਾਕਟਰ ਅਜਮੇਰ ਸਿੰਘ ਜੀ, ਭੋਲਾ ਸਿੰਘ ਜੀ ਸਰਪੰਚ ਤੇ ਅ, ਬਾਈ ਜੀ, ਕੀ ਨਾਮ ਹੈ ਬਾਈ ਜੀ ਦਾ? ਸਵਰਨ ਸਿੰਘ ਜੀ, ਵੱਡੇ ਭਾਈ ਨੇ ਡਾਕਟਰ ਸਾਹਿਬ ਦੇ। ਸੋ ਅ, ਕੁੱਲ ਮਿਲਾ ਕੇ ਦੇਖਿਆ ਜਾਵੇ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਭ ਤੋਂ ਵੱਡੀ ਲੀਡ ਤੇ ਜਿਹੜੀ ਸੀਟ ਜਿੱਤੀ ਹੈ, ਉਹ ਦੀਨਾ ਸਾਹਿਬ ਜ਼ੋਨ ਹੈ। ਇਹ ਵੀ ਇੱਕ ਵੱਡੀ ਗੱਲ ਮਾਇਨੇ ਰੱਖਦੀ ਹੈ। ਸੋ ਅ, ਦੋ ਹਜ਼ਾਰ ਸਤਾਈ ਦੀ ਬਾਈ ਜੀ ਨੇ ਗੱਲ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਵੋਟਰ ਕੀ ਫਤਵਾ ਦਿੰਦੇ ਆ ਆਉਣ ਵਾਲੇ ਸਾਲ ਦੇ ਵਿੱਚ, ਕਿਉਂਕਿ ਲਗਭਗ ਇੱਕ ਸਾਲ ਰਹਿ ਗਿਆ ਜ- ਜਦੋਂ ਨੂੰ ਜਿਹੜਾ ਅ, ਚੋਣ ਜਾਬਤਾ ਲਾਗੂ ਹੋ ਜਾਵੇਗਾ। ਸੋ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।